ਕੀ ਨਾਮ ਹੈ ਤੁਹਾਡਾ ਸ਼ਫੀ ਮੁਹੰਮਦ ਜੀ ਠੀਕ ਹੈ ਜੀ ਗੁੱਜਰ ਮੁ슬림 ਪ੍ਰਧਾਨ ਠੀਕ ਹੈ ਜੀ ਮੁਹੰਮਦ ਸਾਹਿਬ ਅੱਜ ਤੁਸੀਂ ਟਕੜਾ ਪਿੰਡ ਖੜੇ ਹੋ ਹਾਂਜੀ ਹਾਂ ਪੰਚਾਇਤ ਦੀ ਜਗ੍ਹਾ ਚਲਦੀ ਵੀ ਜਾਂ ਮਸਲਾ ਤੇ ਮਸਜਿਦ ਦਾ ਜਾਂ ਜਿੰਮਦਾਵਾਰਾ ਜਾਂ ਕੁਝ ਵੀ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਪਿੰਡ ਟਕੜਾ ਦੇ ਵਸੀਆਂ ਦਾ ਕਿ ਜਿਹੜੀ ਮਸਜਿਦ ਜਿਹੜੇ ਆ ਮਾਲਕ ਦੇ ਗੁਰੂ ਸਤਾਨ ਸਾਭ ਕੇ ਰੱਖੇ ਆ ਔਰ ਇਹਨਾਂ ਨੇ ਸ਼ਹੀਦ ਕਰਕੇ ਦੁਬਾਰਾ ਮਸਜਿਦ ਤੰਮੀਰ ਕਰਾਈ ਸੀ ਤੇ ਇੱਥੇ ਲੋਕਲ ਮੁ슬ਮਾਨ ਵੀ ਬਹੁਤ ਰਹਿ ਰਹੇ ਨੇ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮੌਕਾ ਨਹੀਂ ਮਿਲਿਆ ਤੇ ਮਸਜਿਦ ਦੀ ਚਲੋ ਪਿੰਡ ਵਾਲੇ ਦੇਖਭਾਲ ਕਰਦੇ ਸੀ ਵੀ ਜਿੱਦਾਂ ਵੀ ਸਤਾਨ ਬਣੇ ਸੀ ਔਰ ਸੰਵਿਧਾਨ ਵਿੱਚ ਵੀ ਜਿਹੜੀ ਜਿਹੜੇ ਸੰਵਿਧਾਨ ਗੁਰੂ ਸਤਾਨ ਬਣੇ ਆ ਜਿਹੜੇ ਜਿਹੜੇ ਵੀ ਧਰਮ ਦੇ ਉਹਨਾਂ ਨਾਲ ਛੇੜਛਾੜ ਨਾ ਕੀਤੀ ਜਾਵੇ ਤੇ ਬੜੇ ਦੁਖਦਾਈ ਕਾਲੀ ਗੱਲ ਹੈ ਪਿੰਡ ਠੱਕਣਾ ਜੀ ਪਹੁੰਚਿਆ ਕਿ ਜੋ ਮਸਜਿਦ ਨੂੰ ਬਾਹਰੋਂ ਤਾਲਾ ਲੱਗਾ ਹੋਇਆ ਔਰ ਪਹਿਲਾ ਤਾਲਾ ਤੋੜ ਕੇ ਨਵੀਂ ਪੰਚਾਇਤ ਨੇ ਜਿਹੜਾ ਤਾਲਾ ਲਾਇਆ ਮੈਂ ਕਪੂਰਥਾਲਾ ਐਸਐਸਪੀ ਸਾਹਿਬ ਡੀਸੀ ਸਾਹਿਬ ਨੂੰ ਔਰ ਸੀਐਮ ਭਗਵੰਤ ਮਾਨ ਨੂੰ ਰਿਕਵੈਸਟ ਕਰੂੰਗਾ ਕਿ ਜਿਹੜੀ ਮਸਜਿਦ ਹੈ ਇਹ ਜਰੂਰ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ ਔਰ ਜਿਹੜੇ ਵੀ ਮੈਂ ਕਰੂੰਗਾ ਵੀ ਸਾਂਝੇ ਗੁਰੂ ਸਤਾਨੇ ਜਿਨ੍ਹਾਂ ਦੇ ਸਤਾਨ ਬਣਦੇ ਨੇ ਉਹਨਾਂ ਨੂੰ ਦਿੱਤੇ ਜਾਣ ਤੇ ਜਿਹੜੀ ਮਸਜਿਦ ਹੈ ਇਹ ਜਰੂਰ ਮੁਸਲਮਾਨ ਲੋਕਲ ਭਾਈ ਉਹਨਾਂ ਨੂੰ ਦਿੱਤੀ ਜਾਵੇ ਤੇ ਰੱਬ ਦੀ ਇੱਥੇ ਬੰਦਗੀ ਕੀਤੀ ਜਾਵੇ ਔਰ ਮੈਂ ਸਾਂਝੀ ਪੰਚਾਇਤ ਨੂੰ ਸਮੂਹ ਕਹੂੰਗਾ ਕਿ ਮਸਜਿਦ ਤੋਂ ਆਪਸ ਦੇ ਵਿੱਚ ਕੋਈ ਵੀ ਆਪਸ ਦੇ ਵਿੱਚ ਝਗੜਾ ਲੜਾਈ ਨਾ ਕਰਨ ਇਹ ਮੁਸਲਮਾਨਾਂ ਦਾ ਸਤਾਨ ਹੈ ਜਿੰਨੀ ਜਗ੍ਹਾ ਬਣਦੀ ਹੈ ਮਸਜਿਦ ਦੀ ਉਹ ਮਸਜਿਦ ਦੀ ਜ਼ਰੂਰ ਦਿੱਤੀ ਜਾਵੇ ਔਰ ਮਸਜਿਦ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਸੀਐਮ ਭਗਵਾਨ ਜੀ ਤਮਾਨ ਡੀਸੀ ਕਪੂਰਥਲਾ ਐਸਐਸਪੀ ਔਰ ਪੂਰੇ ਡਿਵਿਟੀ ਭਲਾਥ ਦਾ ਧੰਨਵਾਦ ਕਰੂੰਗਾ ਵੀ ਜਲਦ ਤੋਂ ਜਲਦ ਡੀਸੀ ਐਸਐਸਪੀ ਭਗਵਾਨ ਜੀ ਸਾਹਿਬ ਨੂੰ ਕੋਈ ਐਪਲੀਕੇਸ਼ਨ ਦਿੱਤੀ ਹੈ ਸ਼ਿਕਾਇਤ ਪੱਤਰ ਦਿੱਤਾ ਵੀ ਨਹੀਂ ਜੀ ਸਾਡੇ ਕੋਲ ਨੋਲਿਜ ਹੋਣੀ ਆਈ ਹੈ ਆਪਾਂ ਬਕਰਬੋਡ ਵਾਲੇ ਮੁ ਜਿੱਦ ਜਿੱਨੀ ਜਗ੍ਹਾ ਵਿੱਚ ਹੈਗੀ ਆ ਠੀਕ ਹੈ ਜੀ 5 ਮਰਲੇ 1 ਕ 10 ਮਰਲੇ ਰਕਬਾ 1 ਸਾਡੀ ਇਹ ਰਿਕਵੈਸਟ ਹੈ ਕਿ ਮਸਜਿਦ ਜਿਹੜੀ ਹੈ ਸਾਡੇ ਹਵਾਲੇ ਕੀਤੀ ਜਾਵੇ ਅਸੀਂ ਬਹੁਤ ਬਹੁਤ ਰਹੀ ਹਾਂ ਤੁਸੀਂ ਤੁਹਾਡੇ ਹਵਾਲੇ ਨਹੀਂ ਕਰਦੇ ਤੇ ਫਿਰ ਤੁਹਾਡਾ ਅਗਲਾ ਸਟੈਪ ਵੀਓ ਦੇਖੋ ਜੀ ਅਗਲਾ ਸਟੈਪ ਤੇ ਲੋਕਤੰਤਰ ਚ ਆਪਾਂ ਜ਼ਰੂਰ ਧਰਨਾ ਲਾਵਾਂਗੇ ਡੀਸੀ ਮੂਰੇ ਵੀ ਐਸਐਸਬੀ ਮੂਰੇ ਵੀ ਤੇ ਆਪਾਂ ਆਪਣੇ ਗੁਰੂਸਥਾਨ ਜਿਹੜੇ ਜ਼ਰੂਰ ਲਾਵਾਂਗੇ ਔਰ ਮੇਰੀ ਰਿਕਵੈਸਟ ਵੀ ਇੱਥੇ ਤੱਕ ਨੋਬਤ ਨਾ ਹੀ ਆਈ ਜਾਵੇ ਵਿੱਚ ਤੁਸੀਂ ਮੇਨ ਦੋਸ਼ੀ ਕਿਹਨੂੰ ਮੰਨਦੇ ਹੋ ਦੇਖੋ ਜੀ ਮੈਂ ਤਾਂ ਕਹੂੰਗਾ ਵੀ ਜਿਹੜੀ ਮੌਕੇ ਦੀ ਪੰਚਾਇਤ ਦੇ ਵੀ ਮੁਸਲਮਾਨਾਂ ਨੂੰ ਜਿਹੜਾ ਮੁਸਲਮਾਨਾਂ ਦਾ ਸਥਾਨ ਹੈ ਮਸਜਿਦ ਦਿੱਤੀ ਜਾਵੇ ਗੁਰੂ ਘਰਾਂ ਨੂੰ ਤਾਲੇ ਲੱਗਣੇ ਹੀ ਨਹੀਂ ਚਾਹੀਦੇ ਮੇਰੀ ਰਿਕਵੈਸਟ ਹੈ ਵੀ ਤਾਲਾ ਕੋਈ ਵੀ ਨਾ ਲਾਵੇ ਕਿਸੇ ਵੀ ਜਿਹੜੇ ਸਾਂਝੇ ਗੁਰੂਸਥਾਨ ਹੈ ਮੰਦਿਰ ਹੈ ਮਸਜਿਦ ਜੇ ਮ ਉਹ ਵੇ ਚਾਇਓ ਪੰਚਾਇਤ ਘਰ ਬਣਾਇਆ ਜਾਵੇ ਕਿਸੇ ਵਿੱਚ ਵੀ ਨਹੀਂ ਜੇ ਮ ਤਾਂ ਸਮਾਨ ਰੱਖਣ ਲਈ ਕਿਹੜੇ ਬੰਦੇ ਆ ਦੇਖੋ ਜੀ ਦਸਨ ਮੁਤਾਬਕ ਜਿਹੜੀ ਨਵੀਂ ਪੰਚਾਇਤ ਬਣੀ ਉਹਨਾਂ ਨੇ ਰੱਖਿਆ ਜੀ ਤਾਲਾ ਉਹਨਾਂ ਦਾ ਲੱਗਾ ਹੋਇਆ ਜੀ ਤੁਸੀਂ ਕਿਹਨੇ ਜਿੱਥੇ ਰੱਖਿਆ ਸਮਾਨ ਇਹ ਆ ਜੋ ਨਵੀਆਂ ਜਿਹੜੀ ਪੰਚਾਇਤਾਂ ਬਣੀਆਂ ਆ ਹਾਂ ਇਹ ਸਮਾਨ ਪਰਸੂ ਤੱਕ ਰੱਖਿਆ ਜੀ ਤੁਸੀਂ ਨਵੀਂ ਪੰਚਾਇਤ ਤੇ ਕਾਰਵਾਈ ਦੀ ਵੀ ਮੰਗ ਕਰਦੇ ਆ ਦੇਖੋ ਜੀ ਆਪਾਂ ਦੇ ਪਹਿਲੂ ਤੇ ਇਹ ਰਿਕਵੈਸਟ ਹੀ ਕਰਾਂਗੇ ਵੀ ਮਸਜਿਦ ਜਿਹੜੀ ਉਹ ਦਿੱਤੀ ਜਾਵੇ ਵੀ ਆਪਾਂ ਝਗੜੇ ਲੜਾਈ ਵਾਲੇ ਪਾਸੇ ਨਾ ਜਾਈਏ ਵੀ ਦੇਖੋ ਵੀ ਪਿਆਰ ਅਮਨ ਸ਼ਾਂਤੀ ਦਾ ਨਾਮ ਪੰਜਾਬ ਹੈ ਔਰ ਸਾਝਾ ਸਾਡੇ ਸਾਰਿਆਂ ਦੀ ਵਾਲਤਾ ਹੈ ਕਿ ਆਪਾਂ ਮਿਲ ਜੁਲ ਕੇ ਰਹਨੇ ਆ ਸਾਰੇ ਸਾਝੇ ਤਿਹਾੜ ਸਾਡੇ ਬਣਦੇ ਨੇ ਰਮੀਆਂ ਖੁਸ਼ੀਆਂ ਸਾਝੀਆਂ ਨੇ ਵੀ ਇੱਥੇ ਤੱਕ ਨੋਬਤ ਨਾ ਆਵੇ ਸਾਡੀ ਜਿਹੜੀ ਜਗ੍ਹਾ ਬਣਦੀ ਐ ਜਿਹੜੇ ਨਵੇਂ ਮੌਜੂਦਾ ਸਰਪੰਚ ਸਾਹਿਬ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਭਾਈ ਮਸਜਿਦ ਜਿਹੜੀ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ ਜੇ ਨਾ ਮੰਨਣ ਚਾਹੀਗੇ ਤੇ ਫਿਰ ਆਖੀਰ ਉਹ ਲੋਕਤੰਤਰ ਚ ਡੈਮੋਕ੍ਰੇਸੀ ਰਾਈਟ ਹੈ ਕਿ ਆਪਾਂ ਧਰਨੇ ਜ਼ਰੂਰ ਲਾਵਾਂਗੇ ਵੀ ਇਹ ਕਿਹੜੀ ਹੈ ਮਹਿਮਾਨਤਾ ਮਿਲ ਗਈ ਵੀਡੀਓ ਸਾਹਿਬ ਨੂੰ ਕਿ ਵੀਡੀਓ ਸਾਹਿਬ ਨੇ ਮਸਜਿਦ ਦੀ ਜਗ੍ਹਾ ਨੂੰ ਜਿਹੜ ਜਰੂਰ ਜਿੰਨੇ ਪਿੰਡ ਦੇ ਨਗਰ ਦੇ ਸਾਥੀ ਜਿਹੜੇ ਮਸੀਦ ਲਈ ਸਾਥ ਦੇ ਰਹੇ ਧੰਨਵਾਦ ਕਰਦਾ ਔਰ ਨੌਕਲ ਸਾਡੇ ਵੀ ਅਗੋਲ ਤੋਂ ਭਈ ਆਏ ਸ਼ੇਫੀ ਖਾਨ ਇਹਨਾਂ ਦੀ ਸੋ ਸੋ ਤੁਹਾਡਾ ਸ਼ੁਭਨਾਵ ਜੀ ਮੇਰਾ ਨਾਮ ਸਮੀਰ ਖਾਨ ਹੈ ਠੀਕ ਹੈ ਜੀ ਮੈਂ ਰੈਂਟ ਕਲੈਕਟਰ ਹਾਂ ਜੀ ਕਪੂਤਲਾ ਵਕਫ ਬੋਰਡ ਚ ਠੀਕ ਹੈ ਜੀ ਹਾਂਜੀ ਹਾਂ ਜੀ ਖਾਸ ਸਵੱਜ ਜਿੱਥੇ ਤਕੜਾ ਪਿੰਡ ਚ ਕਾਫੀ ਜਾਣੀ ਜੀ ਜਦੋਂ ਜਹ ਚਲਦੀ ਪਈ ਆ ਕੋਈ ਕਰ ਰਿਹਾ ਵਕਫ ਬੋਰਡ ਜ਼ਮੀਨਾਂ ਕੋਈ ਕਰ ਰਿਹਾ ਪੰਚਾਇਤ ਘਰ ਦੀ ਆ ਕੋਈ ਜਿਮ ਬਣਾ ਰਿਹਾ ਵਾ ਅਸਲ ਚ ਗੱਲ ਕੀ ਹੈ ਇਹ ਆਪਣੇ ਕੋਲੇ ਆਏ ਸੀ ਪਿੰਡ ਦੇ ਬੰਦੇ ਇਕੱਠੇ ਹੋ ਕੇ ਤੇ ਇਨਾਂ ਦੇ ਵਿਹਾਵ ਤੇ ਅਸੀਂ ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸਾਨੂੰ ਇਹਨਾਂ ਦੇ ਵਿਹਾਵ ਤੇ ਅਸੀਂ ਮੌਕਾ ਦੇਖਣਾਏ ਆ ਤੇ ਇੱਕ ਰਕਬਾ ਹੈ ਜਿਹੜਾ ਲਾਲ ਲਕੀਰ ਚ ਹੈ ਉਹ 5 ਮਰਲੇ ਬੋਲਦਾ ਸਾਡਾ ਇੱਕ 10 ਮਰਲੇ ਹੋਰ ਵੀ ਥਾਏ ਉਹਦਾ ਖਸਰਾ ਨੰਬਰ ਹੈ ਉਹ ਖਸਰਾ ਨੰਬਰ ਦੇ ਅਕੋਰਡਿੰਗ ਤੇ ਇਹ ਕ ਜਿਹੜਾ ਲਾਲ ਲਕੀਰਾ 5 ਮਰਲੇ ਇਹਨਾਂ ਦੋਨਾਂ ਦਾ ਅਸੀਂ ਟੈਲੀ ਕਰ ਰਹੇ ਆ ਜਦੋਂ ਸਾਨੂੰ ਪੂਰਾ ਕਲੀਅਰ ਹੋ ਜਾਊਗਾ ਅਸੀਂ ਦੱਸ ਦਿਆਂਗੇ ਵੀ ਹਾਂ ਇੱਥੇ ਆਪਣਾ ਕਿੰਨਾ ਰਕਬਾ ਮਸਜਿਦ ਦਾ ਬਾਕੀ ਇਹ ਜਿਹੜੇ ਪਿੰਡ ਵਾਲੇ ਕਹਿੰਦੇ ਵੀ ਮਸਜਿਦ ਇੱਥੇ ਬਣੀ ਹੋਈ ਸੀ ਕਿਉਂਕਿ ਰਿਕਾਰਡ ਦੇ ਅਕੋਰਡਿੰਗ ਤਾਂ ਅਸੀਂ ਸਾਨੂੰ ਹਲੇ ਵੀ ਥੋੜਾ ਟਾਈਮ ਲੱਗਣਾ ਹੈ ਉਹ ਜੇ ਅਸੀਂ ਪੂਰਾ ਕਲੀਅਰ ਕਰਕੇ ਅਸੀਂ ਦੱਸ ਦਿਆਂਗੇ ਕਿ ਮਸਜਿਦ ਹੈ ਉਹ ਜਿਹੜਾ ਦਸ ਮਰਲੇ ਆ ਉਹ ਰਕਬਾ ਕਿੱਥੇ ਪੈਂਦਾ ਹੈ ਜਦ ਅਸੀਂ ਪੂਰਾ ਕਲੀਅਰ ਕਰ ਦੇਾਂਗੇ ਤੇ ਫਿਰ ਅਸੀਂ ਆਪਣੀ ਕਾਰਵਾਈ ਕਰਕੇ ਮਸਜਿਦ ਵਾਸਤੇ ਜਗ੍ਹਾ ਖਾਲੀ ਕਰਾਵਾਂਗੇ ਤੁਹਾਨੂੰ ਜਿਹੜੀ ਆ ਜਗ੍ਹਾ ਵਾਲ ਨੂੰ ਕੀ ਸਮਝਾ ਜਾਵੇ ਨਹੀਂ ਹਲੇ ਤਾਂ ਦੇਖੋ ਸਾਡੇ ਕੋਲ ਆਇਆ ਹੈ ਹਲੇ ਕੋਲ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਉਹਦੇ ਅਕੋਰਡਿੰਗ ਅਸੀਂ ਜਵਾਬ ਦੇਵਾਂਗੇ ਜੀ ਜੀ ਹਾਂ ਜੀ ਫਿਰ ਥੋੜਾ ਜਵਾਬ ਲਈ ਹੁੰਦੀ ਹੈ ਤੇ ਕਲੀਅਰ ਤਾਂ ਦੇਖੋ ਮੇਰੀ ਗੱਲ ਸੁਣੋ ਜਦੋਂ ਤੱਕ ਅਸੀਂ ਇਸ ਪੂਰੇ ਆਪਣੀ ਪ੍ਰੂਫ ਨਹੀਂ ਕਰ ਲੈਂਦੇ ਆਪਣੀ ਪੂਰੀ ਭੁਗਤਾਨ ਨਹੀਂ ਕਰ ਲੈਂਦੇ ਆਪਣੇ ਜਿਹੜੀ ਕਿੰਨੇ ਸਮੇਂ ਤੂੰ ਦੱਸ ਸਕਦੇ ਓ ਕਲੀਅਰ ਗੱਲ ਇਹ ਸਾਰੇ ਮਤਲਬ ਕੱਲ੍ਹ ਤੱਕ ਹੋ ਜਾਊਗਾ ਕਲੀਅਰ ਕਿਉਂਕਿ ਸਾਡੇ ਕੋਲ ਜਿਹੜਾ ਰਿਕਾਰਡ ਹੈ ਉਹ ਅਸੀਂ ਸਰਵੇ ਰਜਿਸਟਰ ਹੁੰਦਾ ਉਹਦੇ ਚ ਦੇਖ ਲੈਨੇ ਆ ਵੀ ਸਾਡਾ ਰਕਬਾ ਕਿੰਨਾ ਪੈਂਦਾ ਤੇ ਉਹ ਕਿੱਥੇ ਪੈਂਦਾ ਬਾਕੀ ਅਸੀਂ ਨਿਸ਼ਾਨਦੇ ਹੀ ਸੇ ਕਲੀਅਰ ਕਰ ਲਾਂਗੇ ਇਹਨੂੰ ਚਲੋ ਜਿਹੜਾ ਬਕਾਇਆ ਬਜਾਣ ਫਿਰ ਲੱਤਾਂ ਚੱਵੇ ਹਾਂਜੀ ਧੰਨਵਾਦ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਗੁਰਦਾਸ ਸਿੰਘ ਆ ਜੀ ਇਹੜੇ ਪਿੰਡ ਦੇੋਂ ਪਿੰਡ ਧਕੜਾ ਜੀ ਅੱਜ ਧਕੜਾ ਦੇ ਵਿੱਚ ਇੰਨੇ ਲੋਕ ਇਕੱਠੇ ਹੋਏ ਕੀ ਕਰਨ ਆ ਇਹ ਕਰਨ ਆ ਜੀ ਜਿਹੜੀ ਹੁਣ ਨਵੀਂ ਬਣੀ ਪੰਚਾਇਤ ਆ ਅਮਰਜੀਤ ਕੌਰ ਸਰਪੰਚ ਤੇ ਉਹਨਾਂ ਦੇ ਪਤੀ ਹਰਦੀਪ ਸਿੰਘ ਠੀਕ ਹੈ ਜੀ ਉਹਨਾਂ ਨੇ ਇੱਕ ਮਤਾ ਵੀਡੀਓ ਸਾਭ ਨੂੰ ਜਾਰੀ ਕਰਤਾ ਜੀ ਇੱਥੇ ਪੰਚਾਇਤ ਘਾਰ ਹੈ ਠੀਕ ਹੈ ਜੀ ਇਹ ਕੋਈ 100 200 ਸਾਲ ਪੁਰਾਣੀ ਮਸਜਿਦ ਆ ਇੱਥੇ ਜੋ ਕਿ ਕੁਝ ਮੁਸਲਮ ਬਰਾਦਰੀ ਤੋਂ ਤੇ ਪਿੰਡ ਦੇ ਲਾਗੇ ਲਾਗੇ ਪਿੰਡਾਂ ਚੋਂ ਗ੍ਰਹੀ ਕਰਕੇ ਇੱਕ ਮਸਜਿਦ ਤਿਆਰ ਕੀਤੀ ਗਈ ਹੈ ਠੀਕ ਹੈ ਤੇ ਉਹਨਾਂ ਨੂੰ ਦਾਵਾ ਕੀਤਾ ਜਾਂਦਾ ਹੈ ਕਿ ਇਹ ਜਿਹੜਾ ਪੰਚਾਇਤ ਹਾਲ ਹੈ ਜੋ ਕਿ ਵੀਡੀਓ ਸਾਹਿਬ ਕੋਲ ਉਹਨਾਂ ਨੇ ਚਿੱਠੀ ਜਾਰੀ ਕਰਵਾਈ ਸਾਡੇ ਇੱਕ ਡੈਥ ਹੋਣ ਕਾਰਨ ਸਾਡੇ ਕੋਲ ਵੀਡੀਓ ਸਾਹਿਬ ਨੇ ਜਵਾਬ ਨਹੀਂ ਦੇ ਹੋਇਆ ਤੇ ਵੀਡੀਓ ਸਾਹਿਬ ਨੇ ਇੱਕ ਚਿੱਠੀ ਜਾਰੀ ਕੀਤੀ ਬੇਗਵਾਲ ਥਾਣੇ ਨੂੰ ਕਿ ਚਾਬੀ ਜਿਹੜੀ ਦਵਾਈ ਜਾਵੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਥਾਣੇ ਵਾਲਿਆਂ ਨੇ ਸੋਮਵਾਰ ਤੱਕ ਦਾ ਟਾਈਮ ਨਹੀਂ ਦਿੱਤਾ ਤੇ ਕੁਝ ਵਿਅਕਤੀਆਂ ਵੱਲੋਂ ਇਹਦਾ ਜੰਦਾ ਭੰਨ ਕੇ ਅੰਦਰ ਜਿਮ ਦੀ ਮਸ਼ੀਨ ਰੱਖੀ ਗਈ ਕਿ ਇਹ ਸਾਨੂੰ ਪੰਚਾਇਤ ਲਈ ਵਰਤੇ ਆ ਜਾਵੇ ਜੋ ਕਿ ਇੱਕ ਪਵਿੱਤਰ ਸਥਾਨ ਹੈ ਉਜਨ ਜੋਗਾ ਸਾਰਾ ਪਿੰਡ ਜਦੋਂ ਉਹਦਾ ਮਤਲਬ ਆ ਜਿਹੜੀ ਇਹ ਮਸਜਿਦ ਬੰਦ ਪਈ ਸੀ ਇੱਥੇ ਇਬਾਦਤ ਵਗੈਰਾ ਹੁੰਦੀ ਸੀ ਨਹੀਂ ਨਹੀਂ ਇਬਾਦਤ ਹੁੰਦੀ ਸੀ ਮਸਜਿਦ ਜਿਹੜੀ ਉਹ ਦੁਬਾਰਾ ਤਿਆਰੀ ਕਰਵਾਈ ਗਈ ਹੈ ਜੀ ਇਹਦੀ ਠੀਕ ਹੈ ਜੀ ਹਾਂਜੀ ਤੇ ਪਿੰਡ ਦੇ ਸੀ ਬੰਦਿਆ ਨੇ ਇੱਥੇ ਜਿਮ ਲਖਤਾ ਹਾਂ ਦਾ ਸਵਾਲ ਜੋ ਪੰਚਾਇਤ ਨਮੀ ਬਣੀ ਜੀ ਠੀਕ ਤੁਹਾਨੂੰ ਉਸਦੇ ਤੁਸੀਂ ਸਬੰਧ ਕੀ ਕਹਿਣਾ ਚਾਹੁੰਦੇ ਕੀ ਤੁਹਾਡੀ ਮੰਗ ਆ ਇਹਦੇ ਵਿੱਚ ਮੰਗ ਆ ਜੀ ਇਹ ਪਹਿਲਾਂ ਤੋਂ ਮਸਜਿਦ ਹੈ ਤੇ ਮਸਜਿਦ ਹੀ ਰਹੀ ਜਾਵੇ ਇੱਥੇ ਨਾ ਕੋਈ ਅ ਜੇਮੋ ਵਾਲਾ ਮੁੰਡਾ ਕਰਤਾ ਕਿ ਕਿਉਂਕਿ ਫੇਰ ਇੱਥੇ ਡੱਕ ਚੱਲਣਗੇ ਇਹ ਪੂਜਨ ਚੌਕ ਸਟਾਨਾ ਵਾਕਫ ਬੋਰਡ ਸਾਹਿਬ ਨੂੰ ਚੱਦਿਆ ਹੋਇਆ ਸੀ ਮੁਲਾਜ਼ਮਾਂ ਨੂੰ ਠੀਕ ਹੈ ਜੀ ਤੋਂ ਬੰਦੇ ਆਏ ਹੋਏ ਨੇ ਮੌਇਨਾ ਕਰਨ ਕਿੰਨੀ ਜਗ੍ਹਾ ਕੋਲ ਲੱਗੀ ਹੈ ਰਕਬਾ ਇਹ ਤਾਂ ਜੀ 10 ਮਰਲੇ ਆ ਠੀਕ ਹੈ ਜੀ ਧੰਨਵਾਦ ਜੀ ਜੀ ਸੋ ਜੀ ਨਾ ਤੁਹਾਡਾ ਜੀ ਮੇਰਾ ਨਾਮ ਮੁਹੰਮਦ ਖਾਨ ਪਿੰਡ ਬੇਗਵਾਲ ਤੋਂ ਮੈਂ ਮਦੀਨਾ ਮਸਜਿਦ ਦਾ ਪ੍ਰਧਾਨ ਹਾਂ ਜੀ ਅਸੀਂ ਅੱਜ ਪਰ ਪ੍ਰਧਾਨ ਸਾਹਿਬ ਦੇ ਨਾਲ ਆਏ ਸੀ ਰਿਕੁਐਸਟ ਕੀਤੀ ਸੀ ਬਕਰਵੋਟ ਵਾਲਿਆਂ ਨੂੰ ਵੀ ਪਿੰਡਿਆਂ ਨੂੰ ਵੀ ਤੇ ਪਿੰਦਿਆਂ ਨੇ ਤਾਂ ਖੁਦ ਸਾਨੂੰ ਕਿਹਾ ਕਿ ਇਹ ਮਸਜਿਦ ਤੁਹਾਡੇ ਆ ਇਹਨੂੰ ਸੰਭਾਲੋ ਇਹ ਸਾਡੀ ਮਸਜਿਦ ਕਾਫੀ ਚਿਰਾਂ ਤੋਂ ਜੀ ਇੱਥੇ ਸੀਗੀ ਇੱਥੇ ਲੋਕਲ ਮੁਸਲਮਾਨ ਵੀ ਆ ਗਏ ਸਾਡੇ ਪੁੱਤਰ ਭਾਈ ਚਾਰਾ ਵੀ ਆ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸੀਗੇ ਪਰ ਸਾਡੇ ਨਾਲ ਥੋੜਾ ਜਿਹਾ ਇਹ ਵਿਵਾਰ ਗਲਤ ਹੋਇਆ ਕਿਉਂਕਿ ਸਾਡੀ ਮਸਜਿਦ ਦੇ ਵਿੱਚ ਇਸ ਟਾਈਮ ਤੇ ਜਿੰਮ ਰੱਖ ਕੇ ਤਾਲਾ ਲਾਤਾ ਅਸੀਂ ਹੁਣ ਵੀ ਰਿਕਵੈਸਟ ਕਰ ਰਹੇ ਆ ਕਿ ਸਾਨੂੰ ਚਾਬੀਆਂ ਦੇ ਦਿਓ ਅੰਦਰੋਂ ਦੇਖਣ ਦਿਓ ਤੇ ਉਹ ਜਿਹੜੀ ਪਿੰਡ ਦੀ ਨਵੀਂ ਪੰਚਾਇਤ ਬਣੀ ਆ ਉਹ ਬਿਲਕੁਲ ਚਾਬੀ ਨਹੀਂ ਦੇ ਰਹੀ ਬਾਕੀ ਸਾਡੀ ਰਿਕਵੈਸਟ ਇਹ ਹੈ ਸਾਰਿਆਂ ਨੂੰ ਕਿ ਅਸੀਂ ਇਹ ਜਿਹੜੇ ਗੁਰੂ ਘਰ ਆ ਇਹਨਾਂ ਦੇ ਵਿੱਚ ਰਲ ਮਿਲ ਕੇ ਰਹੀਏ ਇਹਦੇ ਵਿੱਚ ਐਦਾਂ ਦਾ ਕੋਈ ਦੰਗਾ ਫਸਾਤ ਨਾ ਕਰੀਏ ਕਿਉਂਕਿ ਗੁਰੂ ਘਰ ਆ ਉਹਦੇ ਵਿੱਚ ਆਪਾਂ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ ਇਸ ਤਰ੍ਹਾਂ ਤੇ ਅਸੀਂ ਮਤਲਬ ਮਹਿਬਾਦ ਬਣਾਵਾਂਗੇ ਤੇ ਚੰਗਾ ਨਹੀਂ ਲੱਗਦਾ ਕਿਹਨੂੰ ਦੋਸ਼ੀ ਮੰਨਦੇ ਤੁਸੀਂ ਸਾਰੇ ਦੇ ਵਿੱਚ ਦੇਖੋ ਜੀ ਦੋਸ਼ੀ ਦਾ ਜੀ ਕਿਸੇ ਨੂੰ ਨਹੀਂ ਮੰਨਦੇ ਜੇ ਕਹਦੇ ਅਗਰ ਉਹ ਸਾਨੂੰ ਚਾਬੀ ਨਹੀਂ ਦਿੰਦੇ ਤਾਂ ਫਿਰ ਤਾਂ ਆਪਾਂ ਜਿਹੜੇ ਚਾਬੀ ਨਹੀਂ ਦਿੰਦੇ ਉਹਨਾਂ ਨੂੰ ਦੋਸ਼ੀ ਮੰਨਦੇ ਆ ਪਰ ਉਹ ਨਹੀਂ ਪੰਚਾਇਤ ਨਾਲ ਸਹਿਮਤ ਬਿਲਕੁਲ ਸਹਿਮਤ ਹੈ ਜੀ ਸਰਪੰਚ ਸਾਹਿਬ ਖੜੇ ਸਰਪੰਚ ਸਾਹਿਬ ਖੜੇ ਨੇ ਸਹਿਮਤ ਹੈ ਇਹਨਾਂ ਨੇ ਸਾਡੇ ਨਾਲ ਬੜੀ ਮਦਦ ਕੀਤੀ ਹੈ ਇਹਨਾਂ ਨੇ ਆਪ ਸਾਨੂੰ ਦੱਸਿਆ ਇਹਨੇ ਦੇਰੇ ਮਸਜਿਦ ਕਹਿੰਦੇ ਵਸੀ ਸੰਭੋ ਜੀ ਹਾਂ ਜੀ ਇਹ ਤਾਂ ਦੇਰੇ ਆ ਆ ਪੁੱਛ ਲਓ ਪਰ ਉਹ ਤਾਲਾ ਨਹੀਂ ਹੁਣ ਖੋਲਦੇ ਨਾ ਹੀ ਚਾਬੀ ਦੇ ਰਿਹਾ ਸਾਡੀ ਇਹ ਰਿਕਵੈਸਟ ਆ ਕਿ ਸਾਨੂੰ ਮਸਜਿਦ ਦੀ ਚਾਬੀ ਦਿੱਤੀ ਜਾਵੇ ਤੇ ਅੱਗੇ ਕੋਈ ਇਸ ਤਰ੍ਹਾਂ ਦੀ ਮਤਲਬ ਗੱਲਬਾਤ ਨਾ ਚੱਲੇ ਤੇ ਇਹਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਹੈਲੋ ਰਵਿੰਦਰ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਕੀ ਹਾਲ ਚੱਲ ਹੋ ਠੀਕ ਠਾਕ ਹੋ ਵਧੀਆ ਸਰ ਵਧੀਆ ਤੁਸੀਂ ਸੁਣਾ ਮੈਂ ਤਾਂ ਤੁਹਾਡੇ ਪਿੰਡ ਦਾ ਸੀ ਅੱਜ ਮਸਲਾ ਉਹ ਮਸਜਿਦ ਦਾ ਹਾਂਜੀ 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 ਮਸਲ ਮਾਲ ਕੋਈ ਜਰਾ ਇਕੱਠਾ ਹੋਇਆ ਸੀ ਹਾਂ ਭਾਜੀ ਮੁਸਲਮਾਨ ਭਾਈ ਜਰ ਨੇ ਪਿੰਡ ਵਾਲੇ ਤੱਕ ਇਕੱਠੇ ਕੀਤੇ ਸੀ ਉਥੇ ਉਹ ਥਾ ਦਾ ਮਤਾ ਪਿਆ ਹੋਇਆ 2007 ਦਾ ਭਾਜੀ ਅੱਛਾ ਉਹ ਮਸਜਿਦ ਦਾ ਥਾ ਨਹੀਂ ਜੋ ਬੱਕ ਆਪਣਾ ਜਾਂਚ ਕਰਦਾ ਥਾ ਇਹਹੀ ਮਿਲਦੀ ਹੋਰ ਦੇ ਬਟਾ ਦਿੱਤੇ ਸੀ ਨਾ ਬੰਦੇ ਕਹਿੰਦੇ ਸੇ ਪਹਿਲਾਂ ਨਾਲ ਫੋਟੋ ਜਾਈਆਂ ਭਾਜੀ ਜੇ ਆਪੇ ਇੱਥੇ ਆਈ ਸੀ ਮਸਜਿਦ ਨਸੀਰ ਸਿੰਘ ਜੀ ਮਸਜਿਦ ਦਾ ਮਸਜਿਦ ਵਿੱਚ ਬੱਕਰ ਬੁਰਾ ਭਾਜੀ ਜਾਂਚ ਕਰੀ 2007 ਦਾ ਸਾਲ ਅੱਜ ਕੋ ਬਲੀ ਅੱਛਾ ਨਹੀਂ ਮਿਲਦੀ ਸੀ ਇਹ ਬੰਦਲਾ ਉੱਥੇ ਆਪਾ ਬੋਰਡ ਦੇ ਮੁਲਾਜ਼ਮ ਵੀ ਆਏ ਸੀ ਅੱਜ ਪਾਜੀ ਆਏ ਸੀ ਬਲਕੋ ਆਏ ਸੀ ਉਹ ਕਹਿੰਦੇ 15 15 ਮੁੱਲੇ ਜਿਹੜੀ ਜਗ੍ਹਾ ਹੈਈ ਆ ਮਸਜਿਦ ਦੀ ਪਾਜੀ ਮੈਂ ਨਾ ਮੇਰੇ ਬੀਜੀ ਮੈਂ ਤੁਹਾਨੂੰ ਬੀਜੀ ਆ ਮੈਂ ਤੁਹਾਨੂੰ ਕਰਦਾ ਹੂੰ ਮੈਨੂੰ ਤੁਹਾਨੂੰ ਬਾਈਟ ਲਾਣੀ ਆ ਬਾਕ ਲਾਣਾ ਫੋਟੋ ਮੈਂ ਹਾਂ ਮੈਂ ਤੁਹਾਨੂੰ ਨਾ ਫੈ ਥੋੜੀ ਮੈਂ ਤੁਹਾਨੂੰ ਕਰਦਾ ਹੂੰ ਠੀਕ ਆ ਠੀਕ ਠੀਕ ਓਕੇ ਓਕੇ